ਹਰਿਆਣੇ ਨੇ ਤੇ ਪੰਜਾਬ ਨੇ ਸਾਰੀਆਂ ਪਾਰਟੀਆਂ ਨੂੰ ਮੌਕਾ ਦਿੱਤਾ ਜੀ ਪੰਜਾਬ ਨੇ ਵੀ ਕਾਂਗਰਸ ਨੂੰ ਮੌਕਾ ਦਿੱਤਾ ਕਈ ਵਾਰੀ ਅਕਾਲੀ ਦਲ ਨੂੰ ਮੌਕਾ ਦਿੱਤਾ ਕਈ ਵਾਰੀ ਅਕਾਲੀ ਦਲ ਦੇ ਨਾਲ ਭਾਜਪਾ ਇਕੱਠੀ ਹੋ ਗਈ ਮੌਕਾ ਦਿੱਤਾ ਕਈ ਵਾਰੀ ਬਾਰ ਬਾਰ ਮੌਕਾ ਦਿੱਤਾ ਕਿ ਸ਼ਾਇਦ ਹੁਣ ਸੁਧਰ ਕੇ ਹੋਣਗੇ 5 ਸਾਲਾਂ ਬਾਅਦ ਗੱਲ ਨਹੀਂ ਬਣੀ ਹਰਿਆਣੇ ਨੇ ਕਾਂਗਰਸ ਨੂੰ ਮੌਕਾ ਦਿੱਤਾ ਕਈ ਵਾਰੀ ਭਾਜਪਾ ਨੂੰ ਮੌਕਾ ਦਿੱਤਾ ਕਈ ਵਾਰੀ ਇਨੈਲੋ ਨੂੰ ਮੌਕਾ ਦਿੱਤਾ ਕਈ ਵਾਰੀ ਫਿਰ ਦੁਬਾਰਾ ਮੌਕਾ ਦਿੱਤਾ ਸ਼ਾਇਦ ਸੁਧਰ ਕੇ ਹੋਣ ਗੱਲ ਨਹੀਂ ਬਣੀ ਸੋ ਆਪਣਾ ਤਾਂ ਸਾਰਾ ਕੁਝ ਸਾਂਝਾ ਹੈ ਉਸ ਤੋਂ ਬਾਅਦ ਫਿਰ ਪੰਜਾਬ ਵਾਲਿਆਂ ਨੇ 2022 ਚ ਇੱਕ ਮੌਕਾ ਦਿੱਤਾ ਹੁਣ 117 ਚ 92 ਅੱਜ ਉਹ ਦੋਨੇ ਪਾਰਟੀਆਂ ਕਿਤੇ ਲੱਭਦੀਆਂ ਨਹੀਂ ਅੱਤੇ ਜੇਲ੍ਹ ਚ ਨੇ ਅੱਤੇ ਜਾਨ ਦੀ ਤਿਆਰੀ ਚ ਨੇ ਜੋ ਉਹਨਾਂ ਨੇ ਪੈਸਾ ਲੁੱਟਿਆ ਜੋ ਲੋਕਾਂ ਦਾ ਬੂਨ ਨਚੋੜਿਆ ਉਹਦਾ ਹਿਸਾਬ ਲੈ ਰਿਆ ਮੈਂ ਹਰ ਦੂਜੇ ਤੀਜੇ ਦਿਨ ਪੜਦੇ ਹੋਵਾਂਗੇ ਕਿ ਪੰਜਾਬ ਚ ਫਲਾਨਾ ਫੜ ਲਿਆ ਰਿਸ਼ਵਤ ਪੁਰਾਣੀ ਲਈ ਹੋਈ ਪੁਰਾਣੀ ਲਈ ਹੋਈ ਰਿਸ਼ਵਤ ਇਹ ਅੱਜ ਤੋਂ 10 ਸਾਲ ਪਹਿਲਾਂ ਵੀ ਪੈਸਾ ਲੁੱਟਿਆ ਨਾ ਲੋਕਾਂ ਦਾ ਵਿਆਜ ਸਮੇਤ ਵਾਪਸ ਕਰਵਾਉਂਗਾ ਮੈਂ ਵਿਆਜ ਸਮੇਤ ਖਜ਼ਾਨੇ ਚ ਲੈ ਕੇ ਆਉਂਗਾ ਪੰਜਾਬ ਦੇ ਖਜ਼ਾਨੇ ਚ